ਹਾਂਜੀ, ਅੱਜ ਜਿਹੜੀ ਆਪਾਂ ਖਾਸ ਵੀਡੀਓ ਕਰਨ ਲੱਗੇ ਆ, ਆਪਾਂ ਕਰਨ ਲੱਗੇ ਆ Massey Ferguson ਆ ਜਿਹੜਾ ਪਚਾਨਵੇਂ ਸੌ tractor ਦੀ ਵੀਡੀਓ ਕਰਨ ਲੱਗੇ ਆ। ਬਾਈ ਜੀ ਆਪਣੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆ ਆਪਣਾ ਜੀ?
ਮੇਰਾ ਨਾਮ ਜੀ ਗੁਰਚਰਨ ਸਿੰਘ ਆ, ਊਂ ਪਿੰਡ 'ਚ ਭੋਲਾ ਕਹਿ ਦਿੰਦੇ ਜੀ।
ਠੀਕ ਹੈ ਜੀ, ਪਿੰਡ ਆਪਣਾ ਸੂਰਕੁਰੀ ਹੈ ਜੀ, ਜ਼ਿਲ੍ਹਾ ਫਰੀਦਕੋਟ ਹੈ ਨਾ ਜੀ?
ਹਾਂਜੀ, ਸੂਰਕੁਰੀ ਹੈ, ਜ਼ਿਲ੍ਹਾ ਫਰੀਦਕੋਟ ਹੈ। ਹਾਂਜੀ,
ਤੇ tractor ਆਪਣਾ ਹੈਗਾ ਪਚਾਨਵੇਂ ਸੌ। ਕਿੰਨਾ ਟਾਈਮ ਹੋ ਗਿਆ ਇਹ tractor ਲਏ ਨੂੰ ਜੀ?
ਇਹ ਸਾਡੇ ਕੋਲੇ ਵੀਹ ਚ ਆਇਆ ਜੀ।
ਠੀਕ ਹੈ ਜੀ, ਵੀਹ ਚ ਲਿਆ ਸੀਗਾ ਇਹ।
ਹਾਂਜੀ ਹਾਂਜੀ।
ਤੇ ਕਿਵੇਂ ਲੱਗਿਆ ਤੁਹਾਨੂੰ tractor, ਜਿਵੇਂ ਮੰਨ ਲਓ ਤੁਸੀਂ ਉਦੋਂ ਲਿਆ ਨਵਾਂ ਇਹ ਹੈ ਨਾ, ਤੇ ਕੀ ਕੁਆਲਿਟੀ ਕਿਵੇਂ ਆ?
ਇਹ ਇਹ ਸਾਨੂੰ tractor ਬਹੁਤ ਵਧੀਆ ਲੱਗਿਆ ਜੀ।
ਠੀਕ ਹੈ ਜੀ।
ਇੱਕ ਤਾਂ tractor ਜੀ ਰਿਪੇਅਰ ਜਮੇ ਹੈ ਨਹੀਂ ਕੋਈ ਵੀ।
ਠੀਕ ਹੈ ਜੀ।
ਹਾਂਜੀ, ਚਲਾਈ 'ਚ ਬਹੁਤ ਸਾਫ਼ ਹੈ ਜੀ, ਬੰਦਾ ਥੱਕਦਾ ਨਹੀਂ, ਭਾਵੇਂ ਸਾਰੀ ਦਿਹਾੜੀ ਲਈ ਫਿਰੇ, ਭਾਵੇਂ ਦੋ ਦਿਨ ਵਾਹੀ ਜਾਵੇ।
ਠੀਕ ਹੈ ਜੀ। ਠੀਕ ਹੈ ਜੀ, ਉੱਦਾਂ ਚਲਾਉਣ 'ਚ ਪੂਰਾ ਵਧੀਆ।
ਹਾਂ ਹਾਂ, ਚਲਾਉਣ 'ਚ ਵਧੀਆ, ਤੇਲ ਖਰਚਾ ਵੀ ਜਿਵੇਂ ਆਮ tractor ਹੈ, ਮਤਲਬ ਠੀਕ ਹੈ।
ਹਾਂਜੀ। ਠੀਕ ਹੈ ਜੀ।
ਹਾਂ, ਇਹ ਤਾਂ ਆਪਦੇ ਵਾਹੁਣ ਦੇ ਸਿਰ 'ਤੇ ਹੈ।
ਹਾਂਜੀ।
ਤੇਲ ਤਾਂ ਜੇ ਐਵੇਂ ਨਜਾਇਜ਼ ਰੇਸ ਦੇਈ ਜਾਵਾਂਗੇ ਤੇ ਇਹਨੇ ਨਜਾਇਜ਼ ਖਾਈ ਜਾਣਾ, ਅਤੇ ਨਹੀਂ ਤਾਂ ਜੇ ਆਮ ਆਪਾਂ ਟਿਕਾ ਕੇ ਵਾਹਾਂਗੇ, ਸੋਲਾਂ ਸਤਾਰਾਂ ਸੌ ਚੱਕਰ ਦੇਵਾਂਗੇ ਤਾਂ ਬਹੁਤ ਖਰਚਾ ਘੱਟ ਹੈ ਜੀ ਇਹਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੋਰਾ ਬਹੁਤ ਠੀਕ ਹੈ ਜੀ, ਬਹੁਤ ਵਧੀਆ।
ਤੇ ਤੋਰਾ ਤੂਰਾ ਕਿਵੇਂ ਆ tractor ਦਾ?
ਜਿੰਨਾ ਹੌਲੀ ਤੋੜ ਲਓ, ਵੱਧ ਤੋੜ ਲਓ, ਉਹ ਆਪਦੇ ਸਾਰੇ ਹੈ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਹੋਰ ਬਿਜਾਈ ਤਾਂ ਪੂਰਾ ਕਾਮਯਾਬ, ਬਿਜਾਈ ਤਾਂ ਮਤਲਬ ਇਹਦੇ ਨਾਲ ਦੀ ਕੋਈ tractor ਕਰ ਹੀ ਨਹੀਂ ਸਕਦਾ।
ਤੇ ਠੀਕ ਹੈ ਜੀ। ਤੇ ਟਾਇਰ ਟੂਰ ਨਾਲ ਦੇ ਇਹਦੇ ਇਹ?
ਹਾਂ ਮੱਛੀ, ਹਾਂ, ਟਾਇਰ ਨਾਲ ਦੇ ਜੀ।
ਠੀਕ ਹੈ ਜੀ, ਨਾਲ ਕੁਆਲਿਟੀ ਟਾਇਰਾਂ ਦੀ ਵੀ ਵਧੀਆ ਪਈ ਹੈਗੀ।
ਹਾਂਜੀ ਹਾਂਜੀ ਹਾਂਜੀ
ਬਾਕੀ ਐਂ ਹੁੰਦਾ ਵੀ ਚਲਾਉਣ ਤੇ ਵੀ ਆ ਬੰਦੇ ਦੇ ਨਾ ਜੀ, ਜੇ ਆਪ ਢੰਗ ਨਾਲ ਚਲਾਉਣੀ ਆ ਚੀਜ਼।
ਹਾਂਜੀ ਹਾਂਜੀ ਹਾਂਜੀ। ਸਾਡੇ ਕੋਲੇ ਤਿੰਨ tractor, ਇੱਕ ਆਸ਼ਾ ਅਤੇ ਇੱਕ ਉਨਾਹਠ ਗਿਆਰਾਂ ਜੀ।
ਠੀਕ ਹੈ ਜੀ।
ਅਸੀਂ ਤੀਹ ਕਿੱਲੇ ਆਪਦੀ, ਤੀਹ ਪੈਂਤੀ ਕਿੱਲੇ ਠੇਕੇ ਦੇ ਲਈ ਵਾਹੀ ਕਰਦੇ ਹਾਂ ਨਾਲ।
ਠੀਕ ਹੈ ਜੀ।
ਹਾਂਜੀ, ਅਤੇ ਸਾਨੂੰ ਤਾਂ ਇਹਦਾ ਮਤਲਬ ਚਲਾਉਣੇ ਅਸੀਂ ਤਿੰਨ ਟਰੈਕਟਰਾਂ ਦੇ ਹਿਸਾਬ ਨਾਲ ਵੇਖ ਲਓ ਕਿੰਨਾ ਕੁ ਚੱਲਦਾ ਇਹ, ਅਤੇ ਅਸੀਂ ਕੱਦੂ ਕੁੱਦੂ 'ਚ ਨਹੀਂ ਵਾੜਿਆ ਜਮਾਂ ਹੀ।
ਤੇ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਸਾਡੇ ਕੋਲ tractor ਹੋਰ ਹੈਗੇ ਆ ਬਾਕੀ।
ਹਾਂਜੀ। ਤੇ ਸਫਾਈ ਤਾਂ ਬਹੁਤ ਆ ਸੰਭਾਈ ਹੈ ਨਾ ਜੀ, ਜਿਵੇਂ ਸਾਫ ਸਫਾਈ tractor ਦੀ ਬਹੁਤ ਜ਼ਿਆਦਾ ਪਈ ਆ, ਵਧੀਆ।
ਹਾਂਜੀ ਹਾਂਜੀ ਹਾਂਜੀ, ਅਸੀਂ ਅੰਦਰ ਰੱਖਦੇ tractor, ਬਾਹਰ ਨਹੀਂ ਠੱਲਿਆ ਕਿਤੇ।
ਠੀਕ ਹੈ ਜੀ।
ਹਾਂਜੀ
ਤੇ ਜਿਵੇਂ ਮੰਨ ਲਓ ਤੁਸੀਂ ਹੁਣ ਇੰਨਾ ਟਾਈਮ ਹੋ ਗਿਆ ਲਿਆਂ ਨੂੰ, ਕੀ ਲੱਗਦਾ ਵੀ ਮੈਸੀ ਦੇ tractor ਕਾਮਯਾਬ ਆ?
ਹਾਂਜੀ ਹਾਂ, ਪੂਰੇ ਕਾਮਯਾਬ ਹੈ, ਪੂਰੇ ਕਾਮਯਾਬ।
ਵਧੀਆ ਲੱਗਿਆ।
ਹਾਂਜੀ, ਇਹ ਪਹਿਲਾਂ ਤੋਂ ਹੀ ਕਾਮਯਾਬ, ਮੈਸੀ ਤਾਂ ਪਹਿਲਾਂ ਤੋਂ ਜਦੋਂ ਦੇ ਆਏ ਉਦੋਂ ਦੇ ਕਾਮਯਾਬ ਹੈ।
ਠੀਕ ਹੈ ਜੀ।
ਮੈਸੀ ਤਾਂ ਅੱਜ ਤੱਕ ਫੇਲ ਹੋਇਆ ਹੀ ਨਹੀਂ।
ਪਹਿਲਾਂ ਕੋਈ ਰੱਖਿਆ ਪਹਿਲਾਂ ਵੀ ਪੁਰਾਣਾ tractor?
ਨਹੀਂ, ਪਹਿਲਾਂ ਨਹੀਂ ਸੀ, ਅਸੀਂ ਪਹਿਲਾਂ ਹੀ ਲਿਆ। ਸਾਡੇ ਪਿੰਡ 'ਚ ਹੁੰਦਾ ਸੀ ਪਹਿਲਾਂ ਇੱਕ, ਬਹੁਤ ਸਾਲ, ਪੈਂਤੀ ਤੀਹ ਪੈਂਤੀ ਸਾਲ ਹੋ ਗਏ, ਸਾਡੇ ਪਿੰਡ 'ਚ ਹੁੰਦਾ ਸੀ ਇੱਕ।
ਠੀਕ ਹੈ ਜੀ।
ਹਾਂਜੀ
ਤੇ ਪਰ ਉਹ ਐਂ ਆ ਵੀ ਕੁਆਲਿਟੀ ਬੰਦੇ ਦਾ ਮਨ ਖੁਸ਼ ਹੁੰਦਾ ਵੀ ਆਪਾਂ ਕੋਈ ਚੀਜ਼ ਲਈ ਆ।
ਹਾਂਜੀ ਹਾਂ, ਉੱਤੇ ਬਹਿ ਗਿਆ tractor 'ਤੇ ਬੰਦਾ, ਸੀਟ 'ਤੇ ਬੈਠਾ ਵਾਹੀ ਜਾਵੇ ਸਾਰੀ ਦਿਹਾੜੀ, ਥੱਕਦਾ ਹੀ ਨਹੀਂ ਬੰਦਾ।
ਠੀਕ ਹੈ ਜੀ। ਤੇ ਬਾਕੀ ਆਹ ਚੀਜ਼ਾਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ, ਜਿਵੇਂ ਮੰਨ ਲਓ ਆਪਾਂ ਨੂੰ ਤੱਤਾ ਨਹੀਂ ਲੱਗਦਾ ਹਨਾ ਜੀ, ਗਰਮ ਹਵਾ ਜਮਾਂ ਨਹੀਂ ਆਉਂਦੀ ਇਧਰਲੇ ਪਾਸੇ, ਬਹੁਤ ਸੋਹਣੀ ਹੈ।
ਹਾਂਜੀ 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 ਹਾਂ, ਨਾ ਜੀ ਨਾ, ਪਤਾ ਨਹੀਂ ਲੱਗਦਾ ਕੋਈ। ਹਾਂਜੀ ਹਾਂਜੀ
ਤੇ ਆਹ ਬੜੀਆਂ ਸੋਹਣੀਆਂ ਚੜਾਈਆਂ ਵੀਆਂ ਉੱਪਰ ਹਨਾ, ਸੰਭਾਈ ਕੀਤੀ ਵੀ ਹੈ tractor ਦੀ ਪੂਰੀ ਵਧੀਆ।
ਹਾਂਜੀ ਹਾਂਜੀ ਹਾਂਜੀ।
ਤੇ ਕੰਮ ਇਹਦੇ ਤੋਂ ਵਾਹੀ ਦਾ ਹੀ ਲੈਂਦੇ ਆ ਜਾਂ ਕੋਈ ਊਂ ਹੋਰ ਵੀ ਕੰਮ ਲੈਂਦੇ ਆ ਕੋਈ tractor ਟਰਾਲੀਆਂ ਦਾ ਕੋਈ?
ਨਹੀਂ, ਜ਼ਿਆਦਾਤਰ ਵਾਹੀ ਦਾ ਹੀ ਲੈਂਦੇ ਹਾਂ, ਜਾਂ ਵਾਹੀ ਬਿਜਾਈ ਹੋ ਗਈ।
ਠੀਕ ਹੈ ਜੀ,
ਹਾਂਜੀ, ਇਹਦਾ ਹੀ ਕੰਮ ਲਈਦਾ ਇਹ ਤੋਂ।
ਇਹ ਤਾਂ ਕੰਮ ਲੱਗ। ਠੀਕ ਹੈ ਜੀ।
ਹਾਂਜੀ,
ਇੱਕ ਬਾਈ ਜੀ ਇਹਦੇ ਜਿਹੜੇ ਟਾਇਰ ਆ ਗਏ, ਟਾਇਰ ਇਹਦੇ ਪੰਦਰਾਂ ਦੇ ਪਾਏ ਵੇ ਆ, ਤੇ ਪੰਦਰਾਂ ਦੇ ਆਉਂਦੇ ਸੀਗੇ?
ਨਹੀਂ ਆਉਂਦੇ ਟਾਇਰ ਚੌਦਾਂ ਦੇ ਆਏ ਸੀ, ਅਸੀਂ ਪੰਦਰਾਂ ਦੇ ਪਾਤੇ ਸੀ। ਇਹ ਮੇਰੇ ਬੇਟੇ ਨੇ ਪਵਾਤੇ ਸੀ ਪੰਦਰਾਂ ਦੇ, ਉਹ ਹਾਂ ਸ਼ੌਂਕ ਵਜੋਂ, ਅਤੇ ਮੂਹਰਲੇ ਵੀ ਬਦਲਤੇ ਸੀ।
ਅੱਛਾ, ਠੀਕ ਆ। ਠੀਕ ਆ, ਸ਼ੌਂਕ ਵਜੋਂ ਪਾ ਲਏ ਉਹ। ਠੀਕ ਹੈ ਜੀ।
ਹਾਂਜੀ ਹਾਂ, ਬਦਲਤੇ ਸੀ।
ਮੂਹਰਲੇ ਵੀ ਟਾਇਰ ਬਦਲੇ ਵੇ ਆ। ਠੀਕ ਹੈ, ਠੀਕ ਹੈ ਜੀ।
ਹੂੰ
ਬਾਕੀ ਕੁਛ ਚੀਜ਼ਾਂ ਹੁੰਦੀਆਂ ਵੀ ਜਿਵੇਂ ਮੈਂ ਆਪਾਂ ਨੂੰ ਮੋਡੀਫਿਕੇਸ਼ਨ ਥੋੜ੍ਹੀ ਥੋੜ੍ਹੀ ਲੱਗਦੀ ਆ ਵੀ ਆਹ ਚੀਜ਼ ਆਪਾਂ ਨੂੰ ਕਰਨੀ ਚਾਹੀਦੀ ਹੈ।
ਹਾਂ ਹਾਂਜੀ ਹਾਂ ਹਾਂਜੀ। ਆਹ ਜਿਵੇਂ ਟੂਲ ਵਗੈਰਾ ਇਹ ਮਗਰੋਂ ਲਵਾਇਆ, ਆਹ ਇਹ ਟੂਲ ਇੱਥੇ ਲੱਗਿਆ ਹੋਇਆ ਸੀ, ਹੁਣ ਇੱਥੇ ਲਵਾਇਆ ਹੋਇਆ ਟੂਲ ਇਹਦੇ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਬਹੁਤ ਮੌਜ। ਅਸੀਂ ਇਹਦੀ ਬੈਟਰੀ ਵੀ ਬਾਹਰ ਕਢਾਤੀ ਸੀ, ਬੈਟਰੀ ਅੰਦਰ ਸਾਨੂੰ ਦਿੱਕਤ ਆਉਂਦੀ ਸੀ ਬੈਟਰੀ ਦੀ, ਬੈਟਰੀ ਬਾਹਲਾ ਥੱਲੇ ਸੀ, ਫਿਰ ਅਸੀਂ ਬੈਟਰੀ ਵਾਲਾ ਬਕਸਾ ਇੱਥੇ ਲਵਾਤਾ ਸੀ ਇਹਦਾ।
ਠੀਕ ਹੈ ਜੀ।
ਅੱਛਾ, ਇਹ ਵੀ ਐਡ ਕਰਾਤਾ ਸੀਗਾ।
ਹਾਂ, ਐਡ ਕਰਾਤਾ ਸੀ। ਪਹਿਲਾਂ ਬਕਸਾ ਇੱਥੇ ਸੀ, ਉਹ ਬੈਟਰੀ ਫਿਰ ਅੰਦਰ ਪਾਣੀ ਪੂਣੀ ਚੈੱਕ ਹੁੰਦਾ ਸੀ, ਉਹਦੇ ਬਹੁਤ ਕੁਛ ਖੋਲ੍ਹਣਾ ਔਖਾ ਸੀ।
ਠੀਕ ਹੈ ਜੀ। ਅੱਛਾ, ਠੀਕ ਆ। ਉਹਦੇ 'ਚ ਇਹ ਆਪਦੀ ਸਹੂਲਤ ਵਾਸਤੇ ਇੱਧਰਲੇ ਪਾਸੇ ਕਰ ਲਿਆ ਇਹ, ਤੇ ਉਹ ਵੈਸੇ ਰੰਗ ਰੁੰਗ ਉਸ ਤਰੀਕੇ ਦਾ ਕੀਤਾ, ਪਤਾ ਨਹੀਂ ਲੱਗਦਾ ਨਾ ਆਮ ਬੰਦੇ ਨੂੰ।
ਹਾਂਜੀ ਹਾਂ, ਹਾਂਜੀ ਇਹ ਥੋੜ੍ਹਾ ਹਾਂ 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 ਨਹੀਂ ਫਿਰ ਉਹ ਕਰਾਤਾ ਸੀ ਨਾ ਨਾਲ ਰੰਗ ਓਰੀਜਨਲ ਕੀਤਾ ਹੋਇਆ।
ਠੀਕ ਹੈ ਜੀ।
ਮਿਸਤਰੀ ਵੀ ਬਹੁਤ ਵਧੀਆ ਜਿਹਨੇ ਲਾਇਆ ਇਹ।
ਠੀਕ ਹੈ ਜੀ।
ਅਤੇ ਵੈਸੇ ਤਾਂ ਕੰਪਨੀ ਵੀ ਜੇ ਇੱਥੇ ਲਾਉਣ ਲੱਗੀ ਤਾਂ ਬੈਟਰੀ ਪਾਸੇ ਚਾਹੀਦੀ ਹੈ, ਵੈਸੇ ਤਾਂ ਉੱਥੇ ਬੈਟਰੀ ਥੋੜ੍ਹੀ ਦਿੱਕਤ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਬਾਕੀ ਲੱਗਦਾ ਨਹੀਂ ਪਤਾ ਤੁਹਾਨੂੰ, ਸੋਹਣਾ ਸੋਹਣੀ ਲੱਗਦੀ ਹੈ ਚੀਜ਼ ਦੂਜੇ ਨਾਲ, ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਆ ਫਿਲਟਰ ਫੁਲਟਰ ਆ ਗਏ ਆ, ਸਾਰੀਆਂ ਸੈਟਿੰਗਾਂ ਆ ਗਈਆਂ ਇੰਜਨ ਦੇ।
ਹਾਂਜੀ ਹਾਂ ਹਾਂਜੀ ਇਹ ਤਾਂ ਰੀਜਨਲ ਹੀ ਹੈ, ਨਾਲ ਦੇ ਜੋ ਕੁਛ ਹੈ ਇਹਦੇ।
ਠੀਕ ਹੈ ਜੀ।
ਹਾਂ, ਹੋਰ ਕੁਛ ਨਹੀਂ ਬਦਲਿਆ।
ਤੇ
ਬਾਕੀ ਛਤਰੀ ਵੀ ਲਵਾਈ, ਆਪ ਲਵਾਈ ਹੈ।
ਠੀਕ ਹੈ ਜੀ, ਉਹ ਦੂਜੀ ਲਵਾ ਲਈ ਛਤਰੀ ਸ਼ੌਂਕ ਵਾਲੀ, ਹਨਾ ਜੀ।
ਹਾਂਜੀ ਹਾਂ, ਦੂਜੀ ਲਵਾ ਲਈ। ਹਾਂਜੀ, ਉਹ ਤਾਂ ਫਿਰ ਜਵਾਕਾਂ ਦਾ ਕੰਮ ਹੈ, ਜਵਾਕ ਹੀ ਲਵਾ ਕੇ ਗਏ ਆ।
ਬਹੁਤ ਸੋਹਣੀ। ਹਾਂਜੀ, ਕੁਆਲਿਟੀ ਚੰਗੀ ਆ tractor ਦੀ।
ਹਾਂਜੀ ਹਾਂ
ਤੇ ਇੱਧਰ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾ ਦਿੰਦੇ ਆ tractor. ਬਾਕੀ ਤੇ review ਚੈੱਕ ਕਰ ਲਿਆ tractor ਦਾ। ਤੇ ਬਾਈ ਜੀ, ਪਹਿਲਾਂ ਤਾਂ ਧੰਨਵਾਦ ਬਹੁਤ ਬਹੁਤ ਜਿਹੜਾ ਤੁਸੀਂ ਸਮਾਂ ਦਿੱਤਾ ਜੀ, ਕੀਮਤੀ ਸਮੇਂ ਜੋ ਜਿਹੜਾ ਟਾਈਮ ਕੱਢਿਆ ਗਾ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ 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 ਹਾਂਜੀ।
ਤੇ ਜਿਹੜੇ ਜਿਹੜੇ ਭਰਾ ਵਧੀਆ ਵਧੀਆ ਵੀਡੀਓ ਦੇਖਣੀਆਂ ਚਾਹੁੰਦੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਵਾਂਗੇ।